ਵਾਰਿਸ ਸ਼ਾਹ ਇਕ ਦਿਨ ਅਸੀਂ ਵੀ ਤੁਰ ਜਾਣਾ, ਕੁੰਡੇ ਮਾਰ ਕੇ ਇਹਨਾਂ ਹਵੇਲੀਆਂ ਦੇ। ਤੇ ਦੱਸ ਵਾਰਿਸ ਸ਼ਾਹ ਅਸੀਂ ਕੀ ਕਰੀਏ, ਸਾਡੇ ਸੀਨੇ ਵਿੱਚ ਕਿੱਲ, ਲੋਕਾਂ ਦੇ ਦਿਲਾਂ ਉੱਤੇ ਜ਼ਖਮ, ਤੇ ਸਾਡੇ ਜ਼ਖਮਾਂ ਦੇ ਵਿੱਚ ਦਿਲ, ਸਾਡੇ ਜ਼ਖਮਾਂ ਦੇ ਵਿੱਚ ਦਿਲ। ਹਿਜਰ ਤੇਰਾ ਜੇ ਪਾਣੀ ਮੰਗੇ ਤੇ ਮੈਂ ਖੂਹ ਨੈਣਾਂ ਦੇ ਗੇੜਾਂ, ਜੀ ਕਰਦਾ ਤੈਨੂੰ ਕੋਲ ਬਿਠਾ ਕੇ ਹਾਏ ਮੈਂ ਦਰਦ ਪੁਰਾਣੇ ਛੇੜਾਂ। ਤੇ ਮੀਆਂ ਬਣਨਾ ਇੰਨਾ ਸੌਖਾ ਨਹੀਂ ਓ ਮੀਆਂ, ਜਿਹਦੀ ਮੈਂ ਮਰ ਗਈ ਓ ਮੀਆਂ। ਇਹ ਕੁਦਰਤ ਨੇ ਸਭ ਪੈਦਾ ਕੀਤੇ, ਕੀ ਉੱਚਾ ਤੇ ਕੀ ਨੀਵਾਂ। ਨਹੀਂ ਆਇਆ ਮੇਰਾ ਦਿਲਬਰ ਮਾਹੀ, ਐਵੇਂ ਬੋਲ ਨਾ ਝੂਠਿਆ ਕਾਵਾਂ। ਤੂੰ ਝੂਠਾ ਤੇਰੇ ਬੋਲ ਵੀ ਝੂਠੇ, ਓਏ ਤੈਨੂੰ ਤਾੜੀ ਮਾਰ ਉਡਾਵਾਂ। ਜੇ ਪੱਕੀ ਖਬਰ ਮਿਲਣ ਦੀ ਦੇਵੇਂ, ਤੈਨੂੰ ਕੁੱਟ-ਕੁੱਟ ਚੂਰੀਆਂ ਪਾਵਾਂ। ਤੇ ਆਜਾ ਸਰਦਾਰ ਕਰਾ ਜਾ ਦੀਦਾਂ, ਆਜਾ ਮਾਹੀ ਕਰਾ ਜਾ ਦੀਦਾਂ। ਹਾਏ ਕਿਤੇ ਰੋਂਦੀ ਨਾ ਮਰ ਜਾਵਾਂ, ਕਿਤੇ ਰੋਂਦੀ ਨਾ ਮਰ ਜਾਵਾਂ। ਸੁਫਨੇ ਦੇ ਵਿੱਚ ਮੈਨੂੰ ਮਾਹੀ ਮਿਲਿਆ, ਤੇ ਮੈਂ ਗਲ ਵਿੱਚ ਪਾ ਲਈਆਂ ਬਾਹਾਂ। ਸੁਫਨੇ ਦੇ ਵਿੱਚ ਮੈਨੂੰ ਮਾਹੀ ਮਿਲਿਆ, ਤੇ ਮੈਂ ਗਲ ਵਿੱਚ ਪਾ ਲਈਆਂ ਬਾਹਾਂ। ਡਰਦੀ ਮਾਰੀ ਮੈਂ ਅੱਖ ਨਾ ਖੋਲਾਂ, ਹਾਏ ਕਿਤੇ ਫੇਰ ਵਿਛੜ ਨਾ ਜਾਵਾਂ, ਕਿਤੇ ਫੇਰ ਵਿਛੜ ਨਾ ਜਾਵਾਂ। ਤਨ ਮਨ ਮੇਰਾ ਪੁਰਜੇ ਪੁਰਜੇ, ਜਿਵੇਂ ਦਰਜੀ ਦੀਆਂ ਲੀਰਾਂ। ਇਹਨਾਂ ਲੀਰਾਂ ਦਾ ਕਫਨ ਬਣਾ ਕੇ ਮੈਂ ਫਿਰਦਾ ਮੀਰਾਂ ਮੀਰਾਂ। ਜਿਸ ਦਿਲ ਅੰਦਰ ਇਸ਼ਕ ਨਾ ਰਚਿਆ, ਕੁੱਤੇ ਉਸ ਤੋਂ ਚੰਗੇ। ਖਾਵਾਂ ਤੇ ਦਰ ਰਾਖੀ ਕਰਦੇ, ਸਾਬਰ ਭੁੱਖੇ ਨੰਗੇ। ਤੇ ਰਹਿਮਤ ਦਾ ਮੀਂਹ ਪਾ ਖੁਦਾਇਆ, ਬਾਗ ਸੁੱਕਾ ਕਰ ਹਰਿਆ। ਤੇ ਬੂਟਾ ਆਸ ਉਮੀਦ ਮੇਰੀ ਦਾ ਕਰ ਦੇ ਹਰਿਆ ਭਰਿਆ। ਮਿੱਠਾ ਮੇਵਾ ਬਖਸ਼ ਅਜਿਹਾ, ਕੁਦਰਤ ਦੀ ਕਤਸ਼ੀਰੀ। ਜੋ ਖਾਵੇ ਰੋਗ ਉਸ ਦਾ ਜਾਵੇ, ਤੇ ਦੂਰ ਹੋਵੇ ਦਿਲਗੀਰੀ। ਤੇ ਸਦਾ ਬਹਾਰ ਦੇਈਂ ਇਸ ਬਾਗੇ, ਕਦੀ ਖਿਜ਼ਾਂ ਨਾ ਆਵੇ। ਤੇ ਹੋਵਨ ਫੈਜ਼ ਹਜ਼ਾਰਾਂ ਤਾਈਂ, ਹਰ ਭੁੱਖਾ ਫਲ ਖਾਵੇ।
ਬਾਲ ਚਿਰਾਗ ਇਸ਼ਕ ਦਾ ਮੇਰਾ ਰੋਸ਼ਨ ਕਰ ਦੇ ਸੀਨਾ, ਦਿਲ ਦੇ ਦੀਵੇ ਦੀ ਰੁਸ਼ਨਾਈ ਜਾਵੇ ਵਿੱਚ ਜ਼ਮੀਨਾਂ, ਜਾਵੇ ਵਿੱਚ ਜ਼ਮੀਨਾਂ। ਪਿੱਛੇ ਗੱਲ ਤੇ ਗੱਲ ਘਟਾਏ ਕਈਆਂ, ਆਖਣ ਗੱਲ ਰਹਿ ਜਾਏ ਪਰ ਰਹੀ ਗੱਲ ਨਹੀਂ। ਸੂਲੀ ਚਾੜ੍ਹ ਮਨਸੂਰ ਨੂੰ ਸਾੜਿਆ ਉਹਨਾਂ, ਛਿਪਾਉਂਦੇ ਗੱਲ ਰਹਿ ਗਏ ਤੇ ਛਿਪੀ ਗੱਲ ਨਹੀਂ। ਕਰਬਲਾ ਦੇ ਵਿੱਚ ਗੱਲ ਹੁਸੈਨ ਕੀਤੀ, ਐਸੀ ਗੱਲ ਕਰਨੀ ਕਿਸੇ ਹੋਰ ਨਹੀਂ। ਸੱਜਰੀ ਇਸ਼ਕ ਦੀ ਰਹੇ ਗੱਲ ਕਸੂਰ ਮੰਦਾ, ਹੁੰਦੀ ਇਸ਼ਕ ਵਾਲੀ ਗੱਲ ਬਈ ਨਹੀਂ, ਹੁੰਦੀ ਇਸ਼ਕ ਵਾਲੀ ਗੱਲ ਬਈ ਨਹੀਂ। ਵੇਖ ਲੈ ਕੱਲ੍ਹ ਕੀ ਸੀ ਤੇ ਅੱਜ ਕੀ ਏ, ਇਸ ਗੱਲ ਨੂੰ ਕਰ ਧਿਆਨ ਅੰਦਰ। ਸੌਦੇ ਹੁਸਨ ਵਾਲੇ ਜਿੱਥੇ ਤੁਲਦੇ ਸਨ, ਖੁੱਡਾਂ ਪੈਣੀਆਂ ਨੇ ਉਸ ਦੁਕਾਨ ਅੰਦਰ। ਜਿੱਥੇ ਸ਼ਾਹ ਵਜੂਦ ਰਿਹਾ ਤਖਤ ਕਰਦਾ, ਉੱਲੂ ਬੋਲਣੇ ਨੇ ਉਸ ਮਕਾਨ ਅੰਦਰ। ਕਸੂਰਮੰਦ ਤੂੰ ਐਵੇਂ ਆਕੜਾਂ ਕਰੇ ਨਾ, ਨਹੀਂ ਰਹਿਣਾ ਸਦਾ ਇਸ ਜਹਾਨ ਅੰਦਰ, ਨਹੀਂ ਰਹਿਣਾ ਸਦਾ ਕਿਸੇ ਇਸ ਜਹਾਨ ਅੰਦਰ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਦੇ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।